ਮੈਂ sadke preetam pyare ਤੋਂ ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ। ਮੈਂ sadke preetam pyare ਤੋਂ ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ। ਮੈਨੂੰ ਸੱਚਾ ਸਤਿਗੁਰ ਮਿਲਿਆ ਏ, ਪਰਖ ਹੈ ਨੇਕ ਨਸੀਬਾਂ ਦੀ। ਮੈਨੂੰ ਸੱਚਾ ਸਤਿਗੁਰ ਮਿਲਿਆ ਏ, ਨਿਸ਼ਾਨੀ ਏ ਪਾਕ ਨਸੀਬਾਂ ਦੀ। ਮੈਂ sadke preetam pyare ਤੋਂ ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ। ਦਰ ਆਇਆਂ ਨੂੰ ਗਲ ਲਾਉਂਦੇ ਨੇ, ਦੁੱਖ ਦਰਦ ਮੰਦਾਂ ਦਾ ਕੱਟਦੇ ਨੇ। ਦਰ ਆਇਆਂ ਨੂੰ ਗਲ ਲਾਉਂਦੇ ਨੇ, ਦੁੱਖ ਦਰਦ ਮੰਦਾਂ ਦਾ ਕੱਟਦੇ ਨੇ। ਜਿਹੜਾ ਲੜ ਮੁਰਸ਼ਿਦ ਦਾ ਫੜ ਲੈਂਦਾ ਏ, ਉਹਨੂੰ ਲੋੜ ਨੀ ਵੈਦ ਤਬੀਬਾਂ ਦੀ। ਮੈਨੂੰ ਸੱਚਾ ਸਤਿਗੁਰ ਮਿਲਿਆ ਏ, ਪਰਖ ਹੈ ਨੇਕ ਨਸੀਬਾਂ ਦੀ। ਮੈਂ sadke preetam pyare ਤੋਂ ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ। ਨਾ ਏ ਮਸਜਿਦ ਦਾ ਨਾ ਮੰਦਰ ਦਾ, ਇਹ ਤਾਂ ਦੱਸਦੇ ਰਸਤਾ ਅੰਦਰ ਦਾ।
ਨਾ ਏ ਮਸਜਿਦ ਦਾ, ਨਾ ਮੰਦਰ ਦਾ, ਇਹ ਤਾਂ ਦੱਸਦੇ ਰਸਤਾ ਅੰਦਰ ਦਾ। ਗੱਲ ਪੂਰੀ ਕਰਕੇ ਛੱਡਦੇ ਨੇ ਉਹ ਤਾਂ ਆਪਣੇ ਯਾਰ ਹਬੀਬਾਂ ਦੀ। ਮੈਨੂੰ ਸੱਚਾ ਸਤਿਗੁਰ ਮਿਲਿਆ ਏ, ਨਿਸ਼ਾਨੀ ਏ ਪਾਕ ਨਸੀਬਾਂ ਦੀ। ਮੈਂ ਸਦਕੇ ਪ੍ਰੀਤਮ ਪਿਆਰੇ ਤੋਂ, ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ। ਜਿਹੜਾ ਸਤਿਗੁਰ ਦੇ ਦਰ ਬਹਿ ਜਾਵੇ, ਅਨਮੋਲ ਖਜ਼ਾਨੇ ਲੈ ਜਾਵੇ। ਜਿਹੜਾ ਸਤਿਗੁਰ ਦੇ ਦਰ ਬਹਿ ਜਾਵੇ, ਅਨਮੋਲ ਖਜ਼ਾਨੇ ਲੈ ਜਾਵੇ। ਜਿਹਦੀ ਨਿਸਬਤ ਮੁਰਸ਼ਿਦ ਨਾਲ ਹੋਵੇ, ਉਹ ਹੁੰਦੀ ਖਰੀ ਨਸੀਬਾਂ ਦੀ। ਮੈਨੂੰ ਸੱਚਾ ਸਤਿਗੁਰ ਮਿਲਿਆ ਏ, ਪਰਖ ਹੈ ਨੇਕ ਨਸੀਬਾਂ ਦੀ। ਮੈਂ ਸਦਕੇ ਪ੍ਰੀਤਮ ਪਿਆਰੇ ਤੋਂ, ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ। ਮੁਰਸ਼ਿਦ ਤਾਂ ਦਇਆ ਵੰਡਦਾ ਏ, ਦੁੱਖ ਜਨਮ ਜਨਮ ਦੇ ਖੰਡਦਾ ਏ। ਮੁਰਸ਼ਿਦ ਤਾਂ ਦਇਆ ਵੰਡਦਾ ਏ, ਦੁੱਖ ਜਨਮ ਜਨਮ ਦੇ ਖੰਡਦਾ ਏ। ਓ ਜਿਹਦੀ ਬੇੜੀ ਸਤਿਗੁਰ ਆਪ ਤੋਰੇ, ਓ ਨਾ ਡੁੱਬਦੀ ਕਦੇ ਮੁਰੀਦਾਂ ਦੀ। ਮੈਨੂੰ ਸੱਚਾ ਸਤਿਗੁਰ ਮਿਲਿਆ ਏ, ਪਰਖ ਹੈ ਨੇਕ ਨਸੀਬਾਂ ਦੀ। ਮੈਂ sadke preetam pyare ਤੋਂ ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ। ਬਾਂਹ ਫੜ ਕੇ ਸਤਿਗੁਰ ਛੱਡਦੇ ਨਹੀਂ, ਕਦੇ ਦਿਲ ਆਪਣੇ ਚੋਂ ਕੱਢਦੇ ਨਹੀਂ। ਬਾਂਹ ਫੜ ਕੇ ਸਤਿਗੁਰ ਛੱਡਦੇ ਨਹੀਂ, ਕਦੇ ਦਿਲ ਆਪਣੇ ਚੋਂ ਕੱਢਦੇ ਨਹੀਂ। ਸਦਾ ਅੰਗ ਸੰਗ ਸਤਿਗੁਰ ਨਾਲ ਰਵੇ, ਇੱਥੇ ਗੱਲ ਨਹੀਂ ਦੂਰ ਕਰੀਬਾਂ ਦੀ। ਮੈਨੂੰ ਸੱਚਾ ਸਤਿਗੁਰ ਮਿਲਿਆ ਏ, ਨਿਸ਼ਾਨੀ ਏ ਪਾਕ ਨਸੀਬਾਂ ਦੀ। ਮੈਂ sadke preetam pyare ਤੋਂ ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ। ਬੇਮਾਣੇ ਦਾ ਇੱਕ ਮਾਣ ਤੇਰਾ, ਤੇਰੇ ਬਾਝੋਂ ਇਸ ਦਾ ਹੋਰ ਕਿਹੜਾ। ਬੇਮਾਣੇ ਦਾ ਇੱਕ ਮਾਣ ਤੇਰਾ, ਤੇਰੇ ਬਾਝੋਂ ਇਸ ਦਾ ਹੋਰ ਕਿਹੜਾ। ਤੇਰਾ ਦਰਸ਼ਨ ਮੈਨੂੰ ਹਜ ਸਾਈਆਂ ਨਹੀਂਓ, ਲੋੜ ਮੈਨੂੰ ਈਦਾਂ ਦੀ। ਮੈਂ sadke preetam pyare ਤੋਂ ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ। ਮੈਨੂੰ ਸੱਚਾ ਸਤਿਗੁਰ ਮਿਲਿਆ ਏ, ਨਿਸ਼ਾਨੀ ਏ ਪਾਕ ਨਸੀਬਾਂ ਦੀ। ਮੈਨੂੰ ਸੱਚਾ ਸਤਿਗੁਰ ਮਿਲਿਆ ਏ, ਪਰਖ ਹੈ ਨੇਕ ਨਸੀਬਾਂ ਦੀ। ਮੈਂ sadke preetam pyare ਤੋਂ ਜਿਹੜਾ ਸੁਣਦਾ ਏ ਅਰਜ਼ ਗਰੀਬਾਂ ਦੀ, ਸੁਣਦਾ ਏ ਅਰਜ਼ ਗਰੀਬਾਂ ਦੀ।